ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੀ ਪੰਜਾਬ ਦੀ ਸਾਧ ਸੰਗਤ ਨੂੰ ਪਤਾ ਹੀ ਹੈ, ਪਿਛਲੇ ਕੁਝ ਦਿਨਾਂ ਤੋਂ ਇੱਕ ਮਾਮਲਾ ਬਹੁਤ ਜ਼ਿਆਦਾ ਭਖਿਆ ਹੋਇਆ ਸੀ, ਗਰਮਾਇਆ ਹੋਇਆ ਸੀ। ਇੱਕ ਨਿੱਕੇ ਬੱਚੇ, ਪੰਜ ਸਾਲ ਦੇ ਮਾਸੂਮ, ਹੁਸ਼ਿਆਰਪੁਰ ਦੇ ਵਿੱਚ ਉਸ ਦੇ ਨਾਲ ਬਹੁਤ ਹੀ ਦਰਿੰਦਗੀ ਭਰਿਆ ਸਲੂਕ ਕੀਤਾ ਜਾਂਦਾ ਹੈ। ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਕੁਝ ਪ੍ਰਵਾਸੀ ਭਈਆਂ ਦੁਆਰਾ, ਤੇ ਬਾਅਦ ਦੇ ਵਿੱਚ ਉਸ ਦੀ ਲਾਸ਼, ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਬਹੁਤ ਇਹ ਸੁਣ ਕੇ ਦਿਲ ਨੂੰ ਦੁੱਖ ਲੱਗਦਾ ਹੈ। ਬਹੁਤ ਹੀ ਇਹ ਸਾਰਾ ਕੁਝ ਦਰਿੰਦਗੀ ਭਰਿਆ ਕਰ ਰਹੇ ਆ ਭਈਏ। ਇਸ ਤੋਂ ਬਾਅਦ ਜਲੰਧਰ, ਬਰਨਾਲਾ ਤੇ ਹੋਰ ਕਾਫੀ ਸ਼ਹਿਰਾਂ ਦੇ ਵਿੱਚ ਅਜਿਹੀਆਂ ਜਿਹੀਆਂ ਘਟਨਾ ਦੇਖਣ ਨੂੰ ਮਿਲ ਰਹੀਆਂ ਨੇ। ਸਾਡੀ ਪੰਜਾਬ ਦੇ ਨਿਵਾਸੀਆਂ ਨੂੰ ਅਪੀਲ ਹੈ, ਇਹ ਜਾਗਣ ਦਾ ਸਮਾਂ ਹੈ ਭਾਈ, ਤੁਸੀਂ ਸਾਰੇ ਜਾਗੋ, ਇਕਜੁੱਟ ਹੋਵੋ ਤੇ ਸਾਰੇ ਭਈਆਂ ਨੂੰ ਆਪਾਂ ਪੰਜਾਬ ਤੋਂ ਬਾਹਰ ਕੱਢ ਸਕੀਏ ਤੇ ਆਪਣੇ ਧੀਆਂ ਪੁੱਤਾਂ ਨੂੰ ਆਪਾਂ ਬਚਾ ਸਕੀਏ। ਇੱਕ ਟਾਈਮ ਉਹ ਸੀ ਜਦੋਂ ਪੰਜਾਬ ਦੀ ਧਰਤੀ ਜਾਣੀ ਜਾਂਦੀ ਸੀ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਣ ਲਈ, ਪਰ ਅੱਜ ਪ੍ਰਵਾਸੀ ਸਾਡੇ ਹੀ ਨਿੱਕੇ ਨਿੱਕੇ ਬੱਚਿਆਂ ਨਾਲ ਖੇਡ ਰਹੇ ਆ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਰਹੇ ਆ ਗਲਤ ਹਰਕਤਾਂ ਕਰਨ ਦੇ ਬਾਅਦ। ਇਹ ਸਭ ਪ੍ਰਸ਼ਾਸਨ ਨੂੰ ਵੀ ਪਤਾ ਹੈ, ਪ੍ਰਸ਼ਾਸਨ ਭਈਆਂ ਨੂੰ ਬਚਾਉਣ ਤੇ ਲੱਗਿਆ ਹੋਇਆ ਹੈ, ਪਰ ਅਸੀਂ ਪ੍ਰਸ਼ਾਸਨ ਨੂੰ ਵੀ ਤਾੜਨਾ ਕਰਦੇ ਹਾਂ, ਤੁਸੀਂ ਭਈਆਂ ਨੂੰ ਬਚਾਉਣ ਦੀ ਬਜਾਏ ਪੰਜਾਬ ਦੇ ਨਿਵਾਸੀ ਹੋ, ਪੰਜਾਬ ਦਾ ਖਾਂਦੇ ਹੋ, ਪੰਜਾਬ ਦਾ ਸਾਥ ਦਿਓ। ਇੱਕ ਟਾਈਮ ਇਹੋ ਜਿਹਾ ਸੀ, ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਦੋਂ ਗਜਨੀ ਦੇ ਬਾਜ਼ਾਰਾਂ ਵਿੱਚੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਜਾਂਦੀਆਂ ਸੀ, ਤੇ ਹੁਣ ਪ੍ਰਵਾਸੀ ਸਾਡੇ ਨਿੱਕੇ ਨਿੱਕੇ ਬੱਚਿਆਂ ਦੀਆਂ ਇੱਜ਼ਤਾਂ ਨਾਲ ਖੇਡ ਰਹੇ ਨੇ। ਬਾਕੀ ਮੇਰੀ ਸਾਰੇ ਪੰਜਾਬ ਦੇ ਪਿੰਡਾਂ ਦੇ ਵਾਸੀਆਂ ਨੂੰ ਅਪੀਲ ਹੈ, ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ। ਸਾਰੇ ਭਈਆਂ ਨੂੰ ਜਿਹੜਾ ਵੀ ਕੋਈ ਕਮਰਾ ਕਿਰਾਏ ਤੇ ਦਿੰਦਾ ਜਾਂ ਮਕਾਨ ਕਿਰਾਏ ਤੇ ਦੇ ਰਿਹਾ, ਉਹਨਾਂ ਨੂੰ ਅਪੀਲ ਕਰਦੇ ਹਾਂ, ਉਹ ਸਾਰੇ ਉਹਨਾਂ ਤੋਂ ਵਿਹਲੇ ਕਰਵਾਏ ਜਾਣ ਤੇ ਭਈਆਂ ਨੂੰ ਪੰਜਾਬ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।